ਬਲਕਿ ਦੋਨੇ ਨਹੀਂ, ਫਿਰ ਤਾਂ ਚੌਦਾਂ ਹੱਥਾਂ 'ਚ ਲੱਡੂ ਹੋ ਜਾਣਗੇ। ਤੇਰਾਂ ਉਹ ਹੋ ਗਏ, ਚੌਦਾਂ ਮੈਂ ਹੋ ਗਿਆ। ਚੌਦਾਂ ਹੱਥਾਂ 'ਚ ਲੱਡੂ ਵੱਟ ਵੱਟ ਕੇ ਆਪਾਂ ਥਾਲ ਭਰ ਦਿਆਂਗੇ। ਤੇ ਲੱਡੂ ਕਾਹਦੇ ਨੇ? ਨੂੰ ਪੱਚੀ ਤੀਹ ਇਹੋ ਜਿਹੇ ਟੱਕਰ ਜਾਣ ਜਿਹੜੇ ਵੋਕਲ ਨੇ, ਜਿਹੜੇ ਹੱਕ ਮੰਗਣਾ ਜਾਣਦੇ ਨੇ। ਪੰਜਾਬੀ ਦਾ ਹੱਕ ਮੰਗਣਾ ਜਾਣਦੇ ਆ ਆਪਾਂ ਤਾਂ। ਜੇ ਨਹੀਂ ਮੰਗਿਆ ਤੋਂ ਨਹੀਂ ਮਿਲਦੇ, ਫਿਰ ਖੋਣਾ ਵੀ ਜਾਣਦੇ ਆਪਾਂ। ਸੋ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ। ਬਿਲਕੁਲ ਡੈਮੋਕ੍ਰੈਟਿਕ ਰਾਈਟ ਹੈ ਤੁਹਾਡਾ, ਜਿਹਨੂੰ ਮਰਜ਼ੀ ਚੁਣੋ, ਪਰ ਮੈਂ ਇਹ ਗੱਲ ਕਹਿਣ ਵਾਸਤੇ ਆਇਆ ਕਿ ਤੁਸੀਂ ਮੈਨੂੰ ਤਾਂ ਬਹੁਤ ਮਜ਼ਬੂਤ ਬਣਾ ਰੱਖਿਆ ਬਾਨਵੇਂ ਸੀਟਾਂ ਦੇ ਕੇ, ਔਰ ਮੈਂ ਇਸੇ ਵਿਸ਼ਵਾਸ ਤੇ ਕੰਮ ਕਰ ਸਕਦਾ ਕਿ ਸਰਕਾਰ ਮਜ਼ਬੂਤ ਹੈ, ਕੁਝ ਨਹੀਂ ਕਰ ਸਕਦੇ, ਚਾਹ ਕੇ ਵੀ ਨਹੀਂ ਕਰ ਸਕਦੇ। ਸਕੂਲ ਬਣ ਰਹੇ ਨੇ, ਮੁਹੱਲਾ ਕਲੀਨਿਕ ਬਣ ਰਹੇ ਨੇ, ਬਿਜਲੀ ਫ੍ਰੀ ਹੋ ਗਈ, ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ ਪ੍ਰਾਈਵੇਟ ਸੈਕਟਰ ਦਾ, ਇੱਕ ਘੰਟੇ ਵਾਲਾ ਥਰਮਲ ਪਲਾਂਟ ਸਰਕਾਰ ਨੇ ਖਰੀਦ ਲਿਆ, ਉਹਦੇ ਨਾਲ ਇੰਡਸਟਰੀ ਨੂੰ ਬਿਜਲੀ ਫ੍ਰੀ ਮੈਂ ਜਿਹੜੀ ਹੈ ਉਹ ਸਸਤੀ ਕਰੂੰਗਾ। ਇਹ ਤਾਂ ਕਰ ਰਿਹਾ ਮੈਂ ਜੇ ਬਾਨਵੇਂ ਨੇ, ਸ਼ਰਤ ਲਾ ਲਓ ਜੇ ਪੈਂਹਠ ਸੱਤਰ ਹੁੰਦੀਆਂ ਨਾ, ਇਹਨਾਂ ਨੇ ਚੱਲਣ ਨਹੀਂ ਦੇਣੀ ਸੀ। ਆਹ ਦੇਖ ਲਓ ਨਾਲ ਦਾ ਸੂਬਾ ਆਪਣਾ ਹਿਮਾਚਲ ਤੋੜ ਤੋੜਨ ਲੱਗਿਆ ਬਸ ਉੱਥੇ। ਇਹ ਤੋਂ ਪਹਿਲਾਂ ਉੱਥੇ ਮੱਧ ਪ੍ਰਦੇਸ਼ ਤੋੜੀ, ਉਦੋਂ ਪਹਿਲਾਂ ਕਰਨਾਟਕਾ 'ਚ ਤੋੜੀ, ਉਹ ਮਹਾਰਾਸ਼ਟਰ ਦੀਆਂ ਦੋ ਪਾਰਟੀਆਂ ਖਤਮ ਕਰਤੀਆਂ, ਨਾਲੇ ਨਾਮ ਨਾਲੇ ਨਿਸ਼ਾਨ। ਆਪਾਂ ਸੁਣਿਆ ਸੀ ਵੀ ਨਾਮੋ ਨਿਸ਼ਾਨ ਖਤਮ ਹੋ ਗਿਆ, ਉਹ ਦੇਖੋ ਤੁਸੀਂ ਸ਼ਿਵ ਸੈਨਾ ਦਾ ਨਾਲੇ ਨਾਮੋ ਨਾਲੇ ਨਿਸ਼ਾਨ ਖਤਮ ਕਰਤੇ। ਇਹ ਤਾਂ ਬਾਨਵੇਂ ਕਰਕੇ ਆਪਣੇ ਤੋਂ ਡਰਦੇ ਨੇ ਵੀ ਬਾਨਵੇਂ ਨੇ, ਪੰਜਾਬੀ ਨੇ, ਇਹ ਉਲਟਾ ਪੈਣਗੇ, ਇਸ ਕਰਕੇ ਕੰਮ ਹੋਈ ਜਾਂਦਾ। ਜੇ ਹੁਣ ਤੁਸੀਂ ਤੇਰਾਂ ਮੈਨੂੰ ਹੋਰ ਫੜਾ ਦੋਗੇ ਹੱਥ 'ਚ, ਫਿਰ ਤਾਂ ਆਪਣੇ ਦੋਨੇ ਹੱਥਾਂ 'ਚ ਲੱਡੂ ਹੋ ਜਾਣਗੇ, ਬਲਕਿ ਦੋਨੇ ਨਹੀਂ, ਫਿਰ ਤਾਂ ਚੌਦਾਂ ਹੱਥਾਂ 'ਚ ਲੱਡੂ ਹੋ ਜਾਣਗੇ। ਤੇਰਾਂ ਉਹ ਹੋ ਗਏ, ਚੌਦਾਂ ਮੈਂ ਹੋ ਗਿਆ। ਚੌਦਾਂ ਹੱਥਾਂ 'ਚ ਲੱਡੂ ਵੱਟ ਵੱਟ ਕੇ ਆਪਾਂ ਥਾਲ ਭਰ ਦਿਆਂਗੇ। ਤੇ ਲੱਡੂ ਕਾਹਦੇ ਨੇ? ਤਰੱਕੀ ਦੇ। ਲੱਡੂ ਕਾਹਦੇ ਨੇ? ਸਰਕਾਰੀ ਨੌਕਰੀਆਂ ਦੇ। ਲੱਡੂ ਕਾਹਦੇ ਨੇ? ਇਨਵੈਸਟਮੈਂਟ ਦੇ। ਪੰਜਾਬ 'ਚ ਆਪ ਜਾ ਰਿਹਾ ਕੱਲੇ ਕੱਲੇ ਕੋਲੇ, ਆਹੂਜਾ ਸਾਹਿਬ ਬੈਠੇ ਕੱਲਿਆਂ ਕੋਲਿਆਂ ਕੋਲੇ ਕੋਈ ਮੈਂ ਆਪ ਜਾਣਾ, ਜਰਮਨੀ ਤੋਂ ਲੈ ਕੇ ਇੱਥੇ ਤੱਕ, ਕਿ ਆਓ ਯਾਰ ਆਓ ਪੰਜਾਬ 'ਚ ਆਓ ਯਾਰ, ਮੇਰੇ ਪੰਜਾਬ 'ਚ ਆ ਜਾਓ। ਕੋਈ ਐਂ ਜਾਂਦਾ ਪਹਿਲਾਂ ਮੁੱਖ ਮੰਤਰੀ? ਪਹਿਲਾਂ ਉਹਦੇ ਮੁੱਖ ਮੰਤਰੀਆਂ ਕੋਲੇ ਆਉਂਦੇ ਹੁੰਦੇ ਸੀ, ਪੈਸੇ ਮੰਗਦੇ ਸੀ, ਉਹ ਚਲੇ ਜਾਂਦੇ ਸੀ ਵਾਪਸ। ਅਸੀਂ ਤੁਹਾਡੇ ਕੋਲੇ ਆਪ ਆਉਂਦੇ ਹਾਂ। ਅੱਜ ਜਿਹੜੀ ਅੱਜ ਵਾਲਾ ਫੰਕਸ਼ਨ ਹੈ, ਇਹ ਕਿਹੜਾ ਤੁਸੀਂ ਮੰਗਿਆ ਸੀ ਵੀ ਸਾਡੀਆਂ ਸਮੱਸਿਆਵਾਂ ਬਹੁਤ ਨੇ, ਸਾਡੇ ਨਾਲ ਰੂਬਰੂ ਕਰਾਓ ਮੁੱਖ ਮੰਤਰੀ ਨੂੰ। ਦੂਜੀ ਤੀਜੀ ਵਾਰ ਅਸੀਂ ਤੁਹਾਨੂੰ ਬੁਲਾਇਆ, ਔਰ ਜ਼ਿਆਦਾਤਰ ਬੰਦੇ ਕਹਿ ਰਹੇ ਜੀ ਮੰਗ ਹੀ ਕੋਈ ਹੈ ਨਹੀਂ ਜੀ, ਸਾਰੀਆਂ ਤਾਂ ਪੂਰੀਆਂ ਕਰਤੀਆਂ, ਹੁਣ ਕੀ ਕਰੀਏ ਜੀ ਫਿਰ। ਇਹੀ ਚਾਹੁੰਦਾ ਸੀ ਮੈਂ ਪੰਜਾਬ ਕਿ ਸਰਕਾਰ ਇੰਨੀ ਲੋਕਾਂ ਦੇ ਵਿੱਚ ਵੜੀ ਹੋਵੇ ਕਿ ਇੱਕ ਅੱਜ ਹੀ ਆਵਾਜ਼ ਉੱਠੀ ਤਾਂ ਅੱਜ ਹੀ ਸੁਣ ਲਈ ਜਾਵੇ ਉਹ।